ਬੀਤੇ ਦਿਨ ਰਾਜਪੁਰਾ ਦੀ ਮੇਨ ਸਬਜ਼ੀ ਮੰਡੀ ਦੀ ਅਸਲ ਤਸਵੀਰ ਨਿਊਜ਼ ਨੜਿੰਨਵੇਂ ਪੰਜਾਬ ਨੇ ਲੋਕਾਂ ਦੇ ਸਾਹਮਣੇ ਅਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਮਾਰਕੀਟ ਕਮੇਟੀ ਦੇ ਨਵੇਂ ਬਣੇ ਚੇਅਰਮੈਨ ਦੀਪਕ ਸੂਦ ਦੇ ਸਾਹਮਣੇ ਰੱਖੀ, ਜਿਸ ਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਮੇਨ ਸਬਜ਼ੀ ਮੰਡੀ ਦੇ ਵਿੱਚ ਸਫਾਈ ਪ੍ਰਬੰਧਾਂ ਦਾ ਬੁਰਾ ਹਾਲ ਹੈ। ਨਾਜਾਇਜ਼ ਤੌਰ ਦੇ ਉੱਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਜੋ ਕਿ ਆਵਾਜਾਈ ਦੇ ਵਿੱਚ ਦਿੱਕਤ ਅਤੇ ਪਰੇਸ਼ਾਨੀ ਦਾ ਸਬਬ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅਤੇ ਉਸ ਤੋਂ ਇਲਾਵਾ ਚਾਰ ਮੰਡੀ ਦੇ ਸ਼ੈੱਡ ਦੇ ਥੱਲੇ ਵੱਡੀ ਗਿਣਤੀ ਦੇ ਵਿੱਚ ਟਰੱਕ ਅਤੇ ਟੈਂਪੂ ਖੜੇ ਹੋਏ ਨਜ਼ਰ ਆਉਂਦੇ ਨੇ। ਇਸ ਤੋਂ ਬਾਅਦ ਨਿਊਜ਼ ਨੜਿੰਨਵੇਂ ਪੰਜਾਬ ਦੀ ਖਬਰ ਨੂੰ ਮੁੱਖ ਰੱਖਦਿਆਂ ਹੋਇਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਨਵੀਂ ਸਬਜ਼ੀ ਮੰਡੀ ਦੇ ਵਿੱਚ ਸਫਾਈ ਪ੍ਰਬੰਧਾਂ ਨੂੰ ਲੈ ਕੇ ਅਤੇ ਨਾਜਾਇਜ਼ ਤੌਰ ਦੇ ਉੱਤੇ ਖੜੀਆਂ ਰੇਹੜੀਆਂ ਨੂੰ ਲੈ ਕੇ ਮਾਰਕੀਟ ਕਮੇਟੀ ਦੇ ਅਫਸਰਾਂ ਨੂੰ ਆਦੇਸ਼ ਜਾਰੀ ਕੀਤੇ ਗਏ, ਜਿਸ ਤੋਂ ਬਾਅਦ ਐਕਸ਼ਨ ਲੈਂਦਿਆਂ ਹੋਇਆਂ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਜਦੋਂ ਨਿਊਜ਼ ਨੜਿੰਨਵੇਂ ਪੰਜਾਬ ਦੀ ਖਬਰ ਪ੍ਰਸਾਰਿਤ ਹੋਈ ਤਾਂ ਟਾਹਲੀ ਵਾਲੇ ਚੌਂਕ ਮੇਨ ਬਾਜ਼ਾਰ ਦੇ ਵਿੱਚ ਬਣੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਰਿਟੇਲ ਸਬਜ਼ੀ ਦਾ ਕੰਮ ਕਰਨ ਵਾਲੇ ਦੁਕਾਨਦਾਰਾਂ ਦੇ ਵੱਲੋਂ ਨਿਊਜ਼ ਨੜਿੰਨਵੇਂ ਪੰਜਾਬ ਦੇ ਨਾਲ ਸੰਪਰਕ ਕੀਤਾ ਗਿਆ ਅਤੇ ਉਹਨਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਬਾਰੇ ਨਿਊਜ਼ ਨੜਿੰਨਵੇਂ ਪੰਜਾਬ ਨੂੰ ਦੱਸਿਆ ਗਿਆ, ਤਾਂ ਕਿ ਉਹਨਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਦਾ ਹੱਲ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਮਾਰਕੀਟ ਕਮੇਟੀ ਦੇ ਨਵੇਂ ਬਣੇ ਚੇਅਰਮੈਨ ਦੀਪਕ ਸੂਦ ਦੇ ਧਿਆਨ ਦੇ ਵਿੱਚ ਲਿਆਉਣ ਤੋਂ ਬਾਅਦ ਉਸ ਤੇ ਤੁਰੰਤ ਕਾਰਵਾਈ ਦੇ ਆਦੇਸ਼ ਦਿੱਤੇ ਜਾਣ। ਆਓ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਰਾਜਪੁਰਾ ਦੀ ਮੇਨ ਮਾਰਕੀਟ ਦੇ ਵਿੱਚ ਬਣੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਅਤੇ ਕੀ ਕਹਿਣਾ ਹੈ ਰਿਟੇਲ ਸਬਜ਼ੀ ਵਪਾਰੀਆਂ ਦਾ, ਇਹ ਸੁਣਦੇ ਹਾਂ।
ਸੋ ਮੈਂ ਹਾਂ ਸੰਦੀਪ ਚੌਧਰੀ, ਮੈਂ ਤੁਹਾਡਾ ਸਵਾਗਤ ਕਰਦਾ ਨਿਊਜ਼ ਨੜਿੰਨਵੇਂ ਪੰਜਾਬ ਦੇ ਵਿੱਚ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਨਿਊਜ਼ ਨੜਿੰਨਵੇਂ ਪੰਜਾਬ ਦੀ ਖਬਰ ਚੱਲਦੀ ਹੈ ਤੇ ਉਸ ਤੇ ਸਰਕਾਰ ਜਿਹੜੀ ਹੈ ਵੱਡਾ ਐਕਸ਼ਨ ਕਰਦੇ ਹੋਏ ਲੋਕਾਂ ਦੀ ਸੁਵਿਧਾਵਾਂ ਵਾਸਤੇ ਉਸ ਖਬਰ ਤੇ ਤੁਰੰਤ ਕਾਰਵਾਈ ਕਰਦੀ ਹੈ। ਸੋ ਕੱਲ ਨਿਊਜ਼ ਨੜਿੰਨਵੇਂ ਪੰਜਾਬ ਵੱਲੋਂ ਰਾਜਪੁਰਾ ਦੀ ਵੱਡੀ ਜਿਹੜੀ ਸਬਜ਼ੀ ਮੰਡੀ ਹੈ ਉਹਦੀ ਖਬਰ ਲਾਈ ਗਈ ਸੀ ਕਿ ਉੱਥੇ ਪ੍ਰਬੰਧ ਕਿਹੋ ਜਿਹੇ ਹੈ, ਸਫਾਈ ਦੇ ਪ੍ਰਬੰਧ ਕਿਹੋ ਜਿਹੇ ਹੈ। ਮੈਡਮ ਨੀਨਾ ਮਿੱਤਲ ਨੂੰ ਤਾਂ ਅਪੀਲ ਕੀਤੀ ਗਈ ਸੀ, ਨਵੇਂ ਬਣੇ ਚੇਅਰਮੈਨ ਦੀਪਕ ਸੂਦ ਨੂੰ ਵੀ ਜਿਹੜੀ ਹੈ ਅਪੀਲ ਕੀਤੀ ਗਈ ਸੀ ਕਿ ਜਲਦ ਤੋਂ ਜਲਦ ਜਿਹੜਾ ਹੈ ਇਸ ਦੇ ਇਸ ਤੇ ਕਾਰਵਾਈ ਕਰਦੇ ਹੋਏ ਮੰਡੀ ਦੀ ਸਫਾਈ ਕਰਾਈ ਜਾਵੇ ਤੇ ਹੋਰ ਜਿਹੜੀ ਪ੍ਰੋਬਲਮ ਹੈ ਉਹ ਸਾਰੀ ਤੁਹਾਡੇ ਸਾਹਮਣੇ ਲਿਆਏ ਸੀ। ਜਦੋਂ ਖਬਰ ਚੱਲਦੀ ਹੈ ਤਾਂ ਰਾਜਪੁਰਾ ਦੀ ਜਿਹੜੀ ਪੁਰਾਣੀ ਸਬਜ਼ੀ ਮੰਡੀ ਹੈ ਜੋ ਟਾਹਲੀ ਵਾਲੇ ਚੌਕ ਦੇ ਨੇੜੇ ਹੈਗੀ, ਉੱਥੋਂ ਜਿਹੜੇ ਹੈ News89 Punjab ਨੂੰ ਲਗਾਤਾਰ ਫੋਨ ਆਉਂਦੇ ਕਿ ਸਾਡੀ ਪ੍ਰੋਬਲਮ ਕਾਫੀ ਵੱਡੀ ਹੈਗੀ, ਜੋ ਅਸੀਂ ਵੀ ਜਿਹੜਾ ਹੈ ਮੈਡਮ ਨੀਨਾ ਮਿੱਤਲ ਜਿਹੜੇ ਐਮਐਲਏ ਰਾਜਪੁਰਾ ਦੇ ਤੇ ਦੀਪਕ ਸੂਦ ਚੇਅਰਮੈਨ ਹੈ, ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਤੇ ਸਾਡੀ ਗੱਲ ਵੀ ਜਿਹੜੀ ਹੈ ਉੱਥੇ ਤੱਕ ਪਹੁੰਚਾਈ ਜਾਵੇ। ਸੋ ਤੁਹਾਨੂੰ ਦਿਖਾ ਦਈਏ ਮੇਨ ਪ੍ਰੋਬਲਮ ਕੀ ਹੈ ਕਿ ਉਰੇ ਲਗਭਗ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਹੋ ਚੱਲਿਆ ਤੇ ਤੁਸੀਂ ਦੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਕਿੰਨੇ ਕੁ ਗਾਹਕ ਹੈ। ਇਹਨਾਂ ਦਾ ਕਹਿਣਾ ਇਹ ਹੈ ਕਿ ਮੰਡੀ ਦੇ ਵਿੱਚ ਗਾਹਕ ਨਾ ਹੋਣ ਕਰਕੇ ਇਹਨਾਂ ਦੇ ਕਾਰੋਬਾਰ ਜਿਹੜੇ ਹੈ ਉਹ ਠੱਪ ਹੋ ਰਹੇ ਹੈ। ਉਹਦੀ ਕੀ ਵਜ੍ਹਾ ਹੈ, ਅੱਜ ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪੁਰਾਣੀ ਸਬਜ਼ੀ ਮੰਡੀ ਦੇ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਹੈ ਤੇ ਸਾਰੀ ਜਿਹੜੀ ਮੰਡੀ ਦੇ ਜਿਹੜੇ ਉਰੇ ਪ੍ਰਬੰਧਕ ਹੈਗੇ ਉਹ ਇੱਥੇ ਮੌਜੂਦ ਹੈ। ਇਹਨਾਂ ਤੋਂ ਗੱਲ ਕਰਦੇ ਆ ਵੀ ਆਖਰ ਇਸ ਤਰ੍ਹਾਂ ਦਾ ਮਾਹੌਲ ਪਹਿਲਾਂ ਸੀ ਜਾਂ ਇਹ ਹੁਣ ਜਿਹੜਾ ਹੈ ਮਾਹੌਲ ਦੇਖਣ ਨੂੰ ਮਿਲ ਰਿਹਾ ਕਿ ਉਰੇ ਇੱਕ ਵੀ ਗਾਹਕ ਨਹੀਂ ਹੈ। ਕੀ ਕਹਿਣਾ ਚਾਹੋਗੇ ਜੀ, ਤੁਸੀਂ ਮੰਡੀ ਦੇ ਵਿੱਚ ਕੰਮ ਕਰ ਰਹੇ ਹੋ, News89 Punjab ਨੂੰ ਤੁਸੀਂ ਬੁਲਾਇਆ ਤੇ ਕੀ ਕੀ ਪ੍ਰੋਬਲਮ ਹੈ ਉਹ ਖੁੱਲ੍ਹ ਕੇ ਦੱਸੋ ਤਾਂ ਕਿ ਸਰਕਾਰ ਤੱਕ ਤੁਹਾਡੀ ਪ੍ਰੋਬਲਮ ਜਾ ਸਕੇ ਤੇ ਜਿਹੜੇ ਸਰਕਾਰ ਦੇ ਵਿੱਚ ਬੈਠੇ ਆ ਮਾਨਯੋਗ ਸਾਡੇ ਐਮਐਲਏ ਸਾਹਿਬ ਮੈਡਮ ਨੀਨਾ ਮਿੱਤਲ ਤੇ ਦੀਪਕ ਸੂਦ ਜਿਹੜੇ ਚੇਅਰਮੈਨ ਬਣੇ ਆ, ਬੜਾ ਜਜ਼ਬਾ ਹੈ ਉਹਨਾਂ ਦੇ ਅੰਦਰ ਕੰਮ ਕਰਨ ਦਾ, ਉਹ ਤੁਹਾਡੀ ਜਿਹੜੀ ਮਸਲੇ ਆ ਜਿਹੜੇ ਹੱਲ ਕਰਾ ਸਕਣ। ਕੀ ਪ੍ਰੋਬਲਮ ਆ ਰਹੀ ਹੈ ਜੀ?
ਸਾਡੀ ਸਬਜ਼ੀ ਮੰਡੀ ਸੱਠ ਸਾਲ ਤੋਂ ਪੁਰਾਣੀ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਪਰਚੂਨ ਦਾ ਗਾਹਕ ਆਉਂਦਾ, ਉਹ ਵੀ ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਰਿਟੇਲ ਮਾਰਕੀਟ ਦਾ ਜਿਹੜੀ ਹੋਲਸੇਲ ਮਾਰਕੀਟ ਹੈ ਪਰਲੇ ਪਾਸੇ, ਉੱਥੇ ਰਿਟੇਲ ਵੀ ਚੱਲ ਰਿਹਾ, ਪਰਚੂਨ ਹੱਦ ਤੋਂ ਜ਼ਿਆਦਾ ਚੱਲ ਰਿਹਾ।
ਹਾਂਜੀ ਹਾਂਜੀ।
ਇਸ ਕਰਕੇ ਇੱਥੇ ਗਾਹਕ ਬਿਲਕੁਲ ਨਹੀਂ ਆ ਰਿਹਾ।
ਅੱਛਾ ਅੱਛਾ। ਨਹੀਂ, ਉੱਥੇ ਨਹੀਂ ਚੱਲ ਸਕਦਾ ਜਾਂ ਮਤਲਬ ਕੰਮ ਕਰ ਸਕਦੇ ਆ ਉੱਥੇ?
ਉੱਥੇ ਕੰਮ ਕਰ ਰਹੇ ਆ ਲੋਕ, ਸਾਰੇ ਕਰ ਰਹੇ ਆ। ਜਿਹੜੇ ਉਹਨਾਂ ਦੇ ਲੇਬਰ ਵਾਲੇ ਬੰਦੇ ਆ ਨਾ ਆੜ੍ਹਤੀਆਂ ਦੇ, ਉਹੀ ਮਾਲ ਸਾਰਾ ਪਰਚੂਨ ਹੀ ਵੇਚ ਰਹੇ ਆ।
ਹੂੰ ਹੂੰ ਹੂੰ। ਮਤਲਬ ਮੰਡੀ ਦੇ ਵਿੱਚ ਸਿਰਫ ਹੋਲਸੇਲ ਦਾ ਕੰਮ ਹੋ ਸਕਦਾ, ਰਿਟੇਲ ਨਹੀਂ ਹੋ ਸਕਦੀ?
ਨਾ, ਉੱਥੇ ਹੋਲਸੇਲ ਹੀ ਹੋ ਸਕਦਾ, ਰਿਟੇਲ ਤਾਂ ਸਾਡੀ ਮਾਰਕੀਟ ਹੈ, ਪਰਚੂਨ ਮੰਡੀ ਸਾਡੀ ਹੈ, ਸਾਡੀ ਪਰਚੂਨ ਮੰਡੀ ਚਾਹੀਦੀ ਹੈ।
ਅੱਛਾ ਜੀ। ਹੂੰ ਹੂੰ। ਠੀਕ ਹੈ। ਕੀ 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 ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ ਹੈ?
ਹਾਂ, ਉੱਥੇ ਅਸੀਂ ਚਾਹੁੰਦੇ ਹਾਂ ਉੱਥੇ ਪਰਚੂਨ ਮੰਡੀ, ਪਰਚੂਨ ਮਾਲ ਨਹੀਂ ਵਿਕਣਾ ਚਾਹੀਦਾ, ਉੱਥੇ ਹੋਲਸੇਲ ਹੀ ਵਿਕਣਾ ਚਾਹੀਦਾ।
ਹਾਂਜੀ ਹਾਂਜੀ। ਮਤਲਬ ਸ਼ਹਿਰ ਦਾ ਜਿਹੜਾ ਗਾਹਕ ਹੈ ਉਹ ਇੱਥੇ ਹੀ ਆਉਣਾ ਚਾਹੀਦਾ, ਉਹ ਸਵੇਰੇ ਉੱਥੇ ਪਹੁੰਚ ਜਾਂਦੇ ਸਾਰੇ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਅੱਛਾ, ਮਤਲਬ ਇਹ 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 ਪ੍ਰੋਬਲਮ ਇਸ ਕਰਕੇ ਤਾਂ ਨਹੀਂ ਆਉਂਦੀ ਵੀ ਉਰੇ ਰੇਟ ਦਾ ਫਰਕ ਹੁੰਦਾ ਹੋਵੇ ਜਾਂ ਉੱਥੇ ਲੋਕ ਸੋਚਦੇ ਵੀ ਸ਼ਾਇਦ ਮੰਡੀ 'ਚ ਰੇਟ ਸਸਤਾ ਹੁੰਦਾ ਹੋਵੇਗਾ?
ਰੇਟ ਸੇਮ ਹੀ ਹੁੰਦਾ ਹੈਗਾ, ਲੋਕਾਂ ਦੇ ਦਿਮਾਗ 'ਚ ਵਹਿਮ ਜਿਹਾ ਪੈ ਗਿਆ, ਇਹ ਵਹਿਮ ਕਰਕੇ ਹੀ ਹੈ ਸਾਰਾ ਕੰਮ, ਬਸ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸੰਦੀਪ ਜੀ, ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਕੱਲ੍ਹ ਤੁਹਾਡੀ ਨਿਊਜ਼ ਦੇਖ ਕੇ ਸਾਡਾ ਦਿਲ ਇੰਨਾ ਖੁਸ਼ ਹੋਇਆ, ਹੱਦ ਨਹੀਂ। ਸਾਡੀ ਆਵਾਜ਼ ਉਠਾਉਣ ਵਾਸਤੇ ਕੋਈ ਆ ਗਿਆ, ਤਾਂ ਹੀ ਅਸੀਂ ਤੁਹਾਨੂੰ ਬਾਰ-ਬਾਰ ਫੋਨ ਕਰ ਰਹੇ ਸੀਗੇ ਕਿ ਜਿਹੜੀ ਬੜੀ ਮੰਡੀ ਦੀ ਤੁਸੀਂ ਆਵਾਜ਼ ਉਠਾਈ ਹੈ, ਸਾਨੂੰ ਬੜਾ ਹੌਸਲਾ ਹੋਇਆ ਕਿ ਇੱਕ ਸਾਡੀ ਆਵਾਜ਼ ਦੀ ਅੱਗੇ ਬੁਲੰਦ ਹੋ ਜਾਏਗੀ ਤੁਹਾਡੇ ਥਰੂ।
ਹਾਂਜੀ ਹਾਂਜੀ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਸਾਡੀ ਮੈਡਮ ਨੈਨਾ ਮਿੱਤਲ ਜੀ ਤੋਂ ਅਤੇ ਦੀਪਕ ਸੂਦ ਜੀ ਤੋਂ ਬੇਨਤੀ ਹੈ ਕਿ ਕੁਛ ਸਾਡੀ ਫਰਿਆਦ ਸੁਣੀ ਜਾਏ, ਜਿਹੜੀ ਸਾਡੀ ਪ੍ਰੋਬਲਮ ਹੈ। ਇੱਕ ਸਾਡੀ ਸੱਠ ਸਾਲ ਤੋਂ ਮੰਡੀ ਜਿਹੜੀ ਹੈਗੀ ਹੈ ਇੱਥੇ ਤੇ ਸਾਨੂੰ ਹੁਣ ਕਮ ਤੋਂ ਕਮ ਦਸ ਪੰਦਰਾਂ ਸਾਲ ਤੋਂ ਨਾ ਜੇ ਉੱਥੇ ਨਜਾਇਜ਼ ਫੜ ਲੱਗਣ ਲੱਗ ਗਏ, ਜੋ ਆੜਤੀਆਂ ਦੀ ਬਦੌਲਤ ਮਾਰਕੀਟ ਕਮੇਟੀ ਦੇ ਪਿਛਲੇ ਸਾਰੇ ਉਹਦੇ ਸਟਾਫ ਕਰਕੇ ਹੀ ਸਾਰਾ ਇਹ ਕੰਮ ਹੋਇਆ, ਜਿੱਥੇ ਹੁਣ ਉੱਥੇ ਸੌ ਸੌ ਰੁਪਏ ਦੀ ਪਰਚੀ ਵੀ ਬਣ ਰਹੀ ਹੈ।
ਜੀ
ਪਰ ਇੱਕ ਜਿਹੜੇ ਹੁਣ ਉੱਥੇ ਜਿਹੜੇ ਹੈ ਨਾ, ਜਿਹੜੇ ਬਾਹਰ ਰੇਹੜੀਆਂ ਲੱਗਦੀਆਂ, ਤੁਸੀਂ ਵੀ ਜਾ ਕੇ ਕੱਲ੍ਹ ਦੇਖਿਆ, ਜਿਵੇਂ ਫਰੂਟ ਦੀ ਰੇਹੜੀਆਂ ਲੱਗੀ ਪਈਆਂ, ਉਹ ਪਰਮਾਨੈਂਟ ਹੀ ਬਣੀ ਜਾ ਰਹੀਆਂ। ਇੱਕ ਗੌਰਮੈਂਟ ਵਾਸਤੇ ਵੀ ਇਹ ਮੁੱਦਾ ਬਣ ਜਾਂਦਾ ਕਿ ਹਾਂ ਪਰਮਾਨੈਂਟ ਰਹਿ ਗਈਆਂ, ਫਿਰ ਬਾਅਦ ਮਾ ਗੌਰਮੈਂਟ ਤੋਂ ਡਿਮਾਂਡਾਂ ਉੱਠਦੀਆਂ ਨੇ ਜਿਸ ਚੀਜ਼ ਦੀ। ਜੇ ਹੁਣ ਤੋਂ ਹੀ ਨਕੇਲ ਨਹੀਂ ਕਸੀ ਜਾਏਗੀ, ਸਾਨੂੰ ਵੀ ਹੋ ਗਏ ਦਸ ਬਾਰਾਂ ਸਾਲ ਦੇਖਦੇ ਨੂੰ ਕਿ ਅਸੀਂ ਬਹੁਤ ਵਾਰ ਜਾ ਆਏ, ਮਿੰਨਤਾਂ ਕਰ ਲਈਆਂ, ਕੋਈ ਸੁਣਵਾਈ ਨਹੀਂ। ਹੁਣ ਤੁਹਾਡੀ ਆਵਾਜ਼ ਦੇ ਥਰੂ ਸਾਨੂੰ ਬੜਾ ਭਰੋਸਾ ਹੈਗਾ ਕਿ ਚਲੋ ਕੁਛ ਹੋਏਗਾ। ਅੱਜ ਤੁਹਾਡੀ ਆਵਾਜ਼ ਦੇ ਨਾਲ ਉੱਥੇ ਅੱਜ ਰੇਹੜੀ ਫੜੀ ਨਹੀਂ ਲੱਗਣ ਦਿੱਤੀ ਗਈ, ਸਾਨੂੰ ਬੜੀ ਖੁਸ਼ੀ ਹੋਈ ਕਿ ਚਲੋ ਚਾਰ ਗ੍ਰਾਹਕ ਇੱਧਰ ਨੂੰ ਵੀ ਆਉਣਗੇ। ਹੁਣ ਲੋਕ ਉੱਥੇ ਬੜਾ ਨਜਾਇਜ਼ ਦੇਖੋ ਫੜ ਥੋੜ੍ਹੀ ਜਿਹੀ ਜਗ੍ਹਾ ਰੇਹੜੀਆਂ ਪੱਕੀਆਂ ਕਰਤੀਆਂ ਉਹਨਾਂ ਨੇ। ਔਰ ਇੱਕ ਆੜ੍ਹਤੀਆਂ ਦੀ ਹੈ, ਇੱਕ ਸਾਨੂੰ ਪ੍ਰੋਬਲਮ ਇਹ ਹੈ, ਜਿਹੜੀ ਵੀ ਪਰਚੀ ਆਉਂਦੀ ਹੈ, ਅਸੀਂ ਜੇ ਦੋ ਕਿਲੋ ਮਾਲ ਲਈਏ ਉਹਦੇ ਪੰਜ ਰੁਪਏ ਲਾਗਾ ਅਤੇ ਪੰਜ ਰੁਪਏ ਚੁੰਗੀ ਲੱਗ ਜਾਂਦੀ ਹੈ। ਸੱਤ ਪਰਸੈਂਟ ਆੜਤ ਹੈ, ਜੇ ਅਸੀਂ ਦਸ ਨਗ ਲੈ ਰਹੇ ਹਾਂ, ਸਮਝੋ ਪੰਜਾਹ ਰੁਪਏ ਸਾਨੂੰ ਉਹਦੇ ਐਕਸਟਰਾ ਦੇਣੇ ਪੈਣੇ ਆ ਉਹਨਾਂ ਨੂੰ।
ਇਹ ਚੀਜ਼ ਇਹ ਚੀਜ਼ ਨਜਾਇਜ਼ ਹੈ, ਮਤਲਬ ਤੁਸੀਂ ਕਹਿਣਾ ਚਾਹੁੰਦੇ?
ਨਜਾਇਜ਼ ਹੈ ਜੀ। ਦੇਖੋ ਹੁਣ ਕਈ ਵਾਰ ਅਸੀਂ ਸ਼ਿਮਲਾ ਮਿਰਚ ਦਾ ਡੱਬਾ ਲੈਂਦੇ ਹਾਂ, ਕੁਛ ਵੀ ਲੈਂਦੇ ਹਾਂ, ਜੇ ਪਿੱਛੋਂ ਕਾਟ ਮਿਲਦੀ ਹੈ ਡੱਬੇ ਦੀ, ਸਮਝੋ ਸੌ ਰੁਪਏ ਕਿਲੋ ਸ਼ਿਮਲਾ ਮਿਰਚ ਹੈ ਤਾਂ ਡੱਬੇ ਦਾ ਸੌ ਰੁਪਏ ਸਾਨੂੰ ਸਮਝੋ ਕਿਲੋ ਕਾਟ ਵੀ ਨਹੀਂ ਮਿਲਦੀ ਇੱਥੇ, ਕਾਟ ਵੀ ਨਹੀਂ ਮਿਲਦੀ ਜਿਹਦੀ ਇਹ ਹੈ ਕਾਟ।
ਹਾਂਜੀ ਹਾਂਜੀ।
ਜਿਵੇਂ ਇਹ ਕਾਟ ਹੁਣ ਡੇਢ ਕਿਲੋ ਦਾ ਡੱਬਾ ਹੈ, ਉਹ ਸਾਨੂੰ ਡੇਢ ਕਿਲੋ ਸੌ ਰੁਪਏ ਕਿਲੋ ਵਿੱਚ ਲੱਗ ਗਿਆ।
ਇੱਕ ਤਾਂ ਮੰਡੀ ਦੇ ਵਿੱਚ ਗਾਹਕ ਨਹੀਂ, ਉੱਤੋਂ ਦੂਜਾ ਦੂਜਾ ਪਰਚੀ ਦੀ ਮਾਰ, ਉਹ ਤਾਂ ਦੂਜਾ ਪਰਚੀ ਦੀ ਮਾਰ।
ਗਾਹਕ ਨਹੀਂ ਹੈ। ਤੁਸੀਂ ਹੁਣ ਵੀ ਦੇਖ ਲਓ ਪਰਚੀ ਦੀ ਮਾਰ ਇੱਕ, ਤੁਸੀਂ ਹੁਣ ਵੀ ਜਿਹਦੇ ਮਰਜ਼ੀ ਦੁਕਾਨ ਦਾ ਗੱਲਾ ਚੈੱਕ ਕਰ ਲਓ, ਕਿੰਨੇ ਸੌ ਦੋ ਸੌ ਜਾਂ ਪੰਜ ਸੌ ਰੁਪਏ ਤੋਂ ਉੱਪਰ ਨਹੀਂ ਵਟਿਆ ਹੋਣਾ।
ਅੱਛਾ, ਖਰਚਾ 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 ਇਸ ਤੋਂ ਵੱਧ ਹੈ ਦੁਕਾਨ ਦਾ।
ਜਿਹੜੀ ਹਕੀਕਤ ਹੈ, ਅੱਧਾ ਦਿਨ ਨਿਕਲ ਗਿਆ, ਖਰਚਾ ਇਸ ਤੋਂ ਵੱਧ ਹੈ। ਤੁਸੀਂ ਦੇਖ ਲਓ ਮੰਡੀ ਮਾ ਗ੍ਰਾਹਕ ਨਹੀਂ ਹੈ, ਸਾਰੇ ਵਿਹਲੇ ਬੈਠੇ ਨੇ। ਸਬਜ਼ੀ ਇੱਕ ਐਸੀ ਹੈ ਜੀ, ਕਹਿੰਦੇ ਮੈਨੂੰ ਵੇਚ ਦੋ ਨਾ, ਮੈਂ ਤੁਹਾਨੂੰ ਵੇਚ ਦਾਂਗੀ, ਸ਼ਾਮ ਤੱਕ ਨਾ ਵਿਕੀ ਤਾਂ ਅਸੀਂ ਖੁਦ ਕਰਜ਼ਾਈ ਹੋਈ ਜਾਂਦੇ ਹਾਂ ਦਿਨ ਪ ਦਿਨ।
ਹਾਂ,
ਇਹੋ ਜਿਹੇ ਹਾਲਾਤ ਹੋ ਗਏ। ਇੱਕ ਤੁਹਾਡੀ ਥੋੜ੍ਹੀ ਨਿਊਜ਼ ਨੜਿੰਨਵੇਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਕਿ ਜਿਹੜਾ ਤੁਹਾਡੇ ਕਰਕੇ ਥੋੜ੍ਹਾ ਰੇਹੜੀ ਫੜ ਨਾ ਲੱਗਣ ਕਰਕੇ ਥੋੜ੍ਹਾ ਚਲੋ ਥੋੜ੍ਹਾ ਦਿਖਣ ਲੱਗ ਜਾਏਗਾ, ਥੋੜ੍ਹਾ ਫਰਕ ਪਏਗਾ। ਜਦ ਉਹਨਾਂ ਲੋਕਾਂ ਨੂੰ ਨਹੀਂ ਦਿਖੇਗਾ ਤਾਂ ਗ੍ਰਾਹਕ ਇੱਧਰ ਨੂੰ ਆਊਗਾ।
ਕੀ ਕਹਿਣਾ ਚਾਹੁੰਦੇ ਤੁਸੀਂ, ਆਪਣੀ ਕੀ ਪ੍ਰੋਬਲਮਸ ਆ ਰਹੀਆਂ ਜੀ?
ਮੈਂ ਸਭ ਤੋਂ ਪਹਿਲਾਂ ਦੀਪਕ ਸੂਦ ਜੀ ਚੇਅਰਮੈਨ ਤੇ ਮੈਡਮ ਨੀਨਾ ਮਿੱਤਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਕੱਲ੍ਹ ਦੀ ਤੁਹਾਡੀ ਖਬਰ ਦੇ ਮੁ- ਉੱਤੇ ਐਕਸ਼ਨ ਚੱਕਦੇ ਹੋਏ ਉੱਥੇ ਫੜੀਆਂ ਨੂੰ ਬੰਦ ਕਰਾਇਆ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਉੱਥੇ ਜਿਹੜੀਆਂ ਰਿਟੇਲ ਦੀਆਂ ਫੜੀਆਂ ਹੈ, ਉਹ ਬਿਲਕੁਲ ਨਹੀਂ ਲੱਗਣੀਆਂ ਚਾਹੀਦੀਆਂ। ਕਿਉਂ? ਕਿਉਂਕਿ ਉਹ ਮੰਡੀ ਸ਼ੁਰੂ ਤੋਂ ਹੀ ਹੋਲਸੇਲ ਵਾਸਤੇ ਹੀ ਬਣਾਈ ਗਈ ਸੀ ਤੇ ਹੋਲਸੇਲ ਦਾ ਹੀ ਕੰਮ ਹੋਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਸੱਠ ਸਾਲ ਪੁਰਾਣੀ ਮੰਡੀ ਹੈ, ਇੱਥੇ ਸਾਡੀਆਂ ਜਿਹੜੀਆਂ ਪੱਕੀਆਂ ਦੁਕਾਨਾਂ ਹੈ, ਜੋ ਕਿ ਸਬਜ਼ੀ ਮੰਡੀ ਵਾਸਤੇ ਹੀ ਅਲਾਊਟ ਹੋਈਆਂ ਵੀ ਹੈ, ਉਹ ਦੁਕਾਨਾਂ 'ਤੇ ਸਾਡਾ ਕੰਮਕਾਰ ਜਿਹੜਾ ਪਹਿਲਾਂ ਦੀ ਤਰ੍ਹਾਂ ਚੱਲ ਸਕੇ। ਸਾਡੇ ਦੁਕਾਨਾਂ ਦੇ ਖਰਚੇ ਜਿਹੜੇ ਹੈ, ਉਹ ਅੱਜ ਕੱਲ੍ਹ ਜਿਵੇਂ ਦੀ ਸਬਜ਼ੀ ਵਿਕਦੀ ਹੈ, ਉੱਥੇ ਸਬਜ਼ੀ ਦੀਆਂ ਦੁਕਾਨਾਂ ਰਿਟੇਲ ਬਹੁਤ ਜ਼ਿਆਦਾ ਹੋਣ ਕਰਕੇ ਬਹੁਤ ਕ- ਫਰਕ ਪੈ ਗਿਆ। ਸਾਡੇ ਦੁਕਾਨਾਂ ਦੇ ਆਪਣੇ ਖਰਚੇ ਪੂਰੇ ਨਹੀਂ ਹੁੰਦੇ, ਸ਼ਾਮ ਨੂੰ ਸਾਨੂੰ ਆੜ੍ਹਤੀਆਂ ਨੂੰ ਦੇਣ ਜੋਗੇ ਪੈਸੇ ਵੀ ਇਕੱਠੇ ਨਹੀਂ ਹੁੰਦੇ, ਜਿਹੜਾ ਨੌਕਰਾਂ ਦਾ ਖਰਚਾ ਉਹ ਵੱਖਰਾ ਹੋ ਜਾਂਦਾ।
ਅਤੇ ਇਸੇ ਲਈ ਮੈਂ ਇਹ ਰਿਕੁਐਸਟ ਕਰਦਾ ਕਿ ਉਹ ਜਿਹੜੀ ਰਿਟੇਲ ਦੀ ਮੰਡੀ ਉਹਨਾਂ ਨੇ ਬਣਾਈ ਹੋਈ ਹੈ, ਉੱਥੇ ਬਿਲਕੁਲ ਨਹੀਂ ਹੋਣੀ ਚਾਹੀਦੀ, ਤਾਂ ਕਿ ਸਾਡੇ ਘਰਾਂ ਦੇ ਖਰਚੇ ਵੀ ਚੱਲ ਸਕਣ।
ਠੀਕ ਹੈ ਜੀ। ਤੁਹਾਨੂੰ ਤੁਹਾਨੂੰ ਐ ਨਹੀਂ ਲੱਗਦਾ ਜੋ ਮੈਨੂੰ ਇਸ ਟਾਈਮ ਮਹਿਸੂਸ ਹੋ ਰਿਹਾ ਕਿ ਪ੍ਰਵਾਸੀ ਜਿਹੜਾ ਹੈ ਆਪਣੇ ਸ਼ਹਿਰ ਦੇ ਵਿੱਚ ਵੱਧਦਾ ਜਾ ਰਿਹਾ ਤੇ ਉਹ ਤੁਹਾਡੀ ਜਗ੍ਹਾ ਜਿਹੜੀ ਲੈਂਦਾ ਜਾ ਰਿਹਾ ਹੈ, ਕਿ ਉਹ ਮਤਲਬ ਥੋੜੇ ਪੈਸਿਆਂ 'ਚ ਖੇਲ ਜਾਂਦਾ ਕਿਉਂਕਿ ਉਹ ਇਕੱਲਾ ਬੰਦਾ ਰਹਿ ਰਿਹਾ ਉਰੇ, ਆਪਣੇ ਪਰਿਵਾਰ ਪਿਛਲੇ ਸੱਠ ਸੱਠ ਸਾਲ ਤੋਂ ਇਹ ਕੰਮ ਕਰ ਰਹੇ ਹੈ। ਤੁਹਾਨੂੰ ਕੀ ਲੱਗਦਾ ਇਸ ਬਾਰੇ ਦੇ ਵਿੱਚ?
ਇਹਦਾ ਕਾਰਨ ਇਹ ਹੈ, ਪਹਿਲਾਂ ਮੰਡੀ ਲੱਗਦੀ ਜਿਹੜੀ ਮੇਨ ਹੋਲਸੇਲ ਮੰਡੀ ਹੈ, ਹੋਲਸੇਲ ਮੰਡੀ ਹੋ ਕੇ ਮਾਰਕੀਟ ਕਮੇਟੀ ਵਾਲਿਆਂ ਨੇ ਪਿਛਲੇ ਪਾਸੇ ਜਗ੍ਹਾ ਦਿੱਤੀ ਵੀ ਸੀ ਉਹਨਾਂ ਨੂੰ, ਜਿੱਥੇ ਪਰਚੀ ਕੱਟਦੀ ਹੈ ਸੌ ਰੁਪਏ ਦੀ। ਉਸ ਤੋਂ ਬਾਅਦ ਦਸ ਗਿਆਰਾਂ ਵਜੇ ਤੱਕ ਉੱਥੇ ਕੰਮ ਚੱਲਣਾ ਚਾਹੀਦਾ, ਉਸ ਤੋਂ ਬਾਅਦ ਮੰਡੀ ਬੰਦ ਹੋਣੀ ਚਾਹੀਦੀ ਹੈ। ਉਸ ਤੋਂ ਮਾਰਕੀਟ ਬੰਦ ਹੋਣ ਤੋਂ ਬਾਅਦ ਫਿਰ ਇੱਧਰੋਂ ਜਿਹੜੇ ਚਾਰਾ ਮਾਰਕੀਟ ਦੇ ਅੰਦਰ ਪੂਰੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ, ਰਾਤ ਦੇ ਦਸ ਵਜੇ ਤੱਕ ਚੱਲਦੀ ਹੈ। ਇਹ ਨਜਾਇਜ਼ ਹੈ। ਇੱਥੇ ਚਾਰਾ ਮੰਡੀ ਤੇ ਚਾਰਾ ਮੰਡੀ ਦਾ ਹੀ ਕੰਮ ਹੋਣਾ ਚਾਹੀਦਾ।
ਤੇ ਹੋਰ ਜਿਹੜੀ ਪਰਚੀਆਂ ਦੀ ਗੱਲ ਆ ਰਹੀ ਹੈ, ਹੋਰ ਪ੍ਰੋਬਲਮਸ ਜਿਹੜੀ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਪ੍ਰੋਬਲਮ ਇਹੀ ਹੈ, ਹਰ ਪਰਚੀ ਦੇ ਉੱਤੇ ਪੰਜ ਰੁਪਏ ਨਗ ਸਾਨੂੰ ਦੇਣਾ ਪੈਂਦਾ, ਉਹ ਨਜਾਇਜ਼ ਹੈ ਜੀ, ਸਿੱਧੀ ਜਿਹੀ ਗੱਲ ਹੈ। ਜਿਸ ਤਰ੍ਹਾਂ ਡੱਬੇ ਦੀ ਗੱਲ ਕਰੀਏ, ਮੇਰੇ ਵੀਰ ਨੇ ਛੋਟੂ ਨੇ ਵੀ ਹਰ ਡੱਬੇ ਦੀ ਕਾਰਟ ਕਿਲੋ ਦੀ ਮਿਲਦੀ ਹੈ, ਦੋ ਕਿਲੋ ਦੀ ਹੁੰਦੀ ਹੈ, ਸਾਨੂੰ ਕੁਛ ਨਹੀਂ ਮਿਲਦਾ। ਚਾਹੇ ਸੌ ਰੁਪਏ ਕਿਲੋ ਚੀਜ਼ ਹੈ, ਅਗਰ ਦੋ ਕਿਲੋ ਸਾਨੂੰ ਦੋ ਸੌ ਰੁਪਏ ਐਕਸਟਰਾ ਦੇਣਾ ਪੈਂਦਾ। ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਤੇ ਹੋਰ ਇਸ ਤੋਂ ਇਲਾਵਾ ਤੁਹਾਡੀ ਸਫਾਈ ਵਗੈਰਾ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਉਰੇ?
ਸਫਾਈ ਤਾਂ ਜਿਹੜਾ ਮੇਨ ਹੈ, ਸਫਾਈ ਤਾਂ ਅਸੀਂ ਪ੍ਰਾਈਵੇਟ ਬੰਦੇ ਰੱਖੇ ਹੋਏ ਇੱਧਰ, ਠੀਕ ਹੈ, ਉਹ ਆਉਂਦਾ ਜੇ ਇਹ ਕਿਆ ਨਾਮ ਇਹਦਾ ਚੌਧਰੀ ਦਾ, ਸਰਕਾਰੀ ਜਿਹੜਾ ਹੈ ਸੀ ਵਿਕਾਸ ਚੌਧਰੀ ਨੇ ਇੱਕ ਬੰਦਾ ਲਾਇਆ ਹੋਇਆ, ਉਹ ਕਦੇ ਆਉਂਦਾ ਅਤੇ ਕਦੇ ਨਹੀਂ ਆਉਂਦਾ।
ਹਾਂਜੀ ਹਾਂਜੀ।
ਬਸ ਆਇਆ ਪੰਜ ਮਿੰਟ ਮਾੜਾ ਮਾਰਿਆ ਝਾੜੂ ਤੇ ਲੰਘ ਗਿਆ।
ਤੇ ਪ੍ਰਾਈਵੇਟ ਬੰਦਾ ਤੁਹਾਡੇ ਤੋਂ ਕੀ ਪੈਸੇ ਲੈਂਦਾ, ਜਦ ਕਿ ਸਰਕਾਰ ਦੀ ਡਿਊਟੀ ਹੈ ਉਰੇ? ਕੋਈ ਮਤਲਬ ਕੋਈ ਅਹਿਸਾਨ ਨਹੀਂ ਕਰ ਰਹੇ ਆਪਾਂ, ਆਪਾਂ ਟੈਕਸ ਦਿੰਦੇ ਹਾਂ, ਸਰਕਾਰ ਦੀ ਡਿਊਟੀ, ਆਪਾਂ ਮੰਡੀ ਦੇ ਵਿੱਚ ਬੈਠੇ ਹਾਂ, ਤੇ ਪ੍ਰਾਈਵੇਟ ਬੰਦੇ ਨੂੰ ਕਿਵੇਂ ਤੁਸੀਂ?
ਪ੍ਰਾਈਵੇਟ ਜਿਹੜਾ ਬੰਦਾ ਅਸੀਂ ਰੱਖਿਆ ਹੋਇਆ, ਹਰ ਦੁਕਾਨ ਤੋਂ ਦੋ ਸੌ ਰੁਪਏ ਪਰ ਦੁਕਾਨ ਲੈਂਦਾ। ਸਾਨੂੰ ਬੜਾ ਔਖਾ ਹੁੰਦਾ ਦੇਣਾ ਵੀ, ਨਾਲੇ ਨਜਾਇਜ਼ ਇਹ ਸਬਜ਼ੀਆਂ ਨਾਲ ਲੈ ਜਾਂਦੇ ਨੇ, ਜਿਹਨੂੰ ਅਸੀਂ ਪ੍ਰਾਈਵੇਟ ਵਾਲੇ ਰੱਖਿਆ ਹੋਇਆ। ਸਾਰੀ ਸਬਜ਼ੀ ਵੀ ਫਰੀ ਜਾਂਦੀ ਹੈ, ਸ਼ਾਮ ਨੂੰ ਆਉਂਦੇ ਸਬਜ਼ੀ ਵੀ ਲੈ ਜਾਂਦੇ ਆ।
ਹਾਂਜੀ ਹਾਂਜੀ।
ਕੋਈ ਤਿਉਹਾਰ ਹੈ, ਤਿਉਹਾਰ ਵੀ ਦੇਣੇ ਪੈਂਦੇ ਆ ਉਹਨਾਂ ਨੂੰ। ਚਲੋ ਅਸੀਂ ਤਾਂ ਮੈਡਮ ਜੀ ਤੋਂ ਅਤੇ ਦੀਪਕ ਸੂਦ ਇਹੀ ਕਰਦੇ ਰਿਕੁਐਸਟ ਵੀ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਹਾਂਜੀ।
ਕੀ ਕੀ ਪ੍ਰੋਬਲਮ ਆ ਰਹੀ ਹੈ ਜੀ ਉਰੇ ਆਪਣੇ ਬਜ਼ੁਰਗੋ?
ਉਹਦੇ ਤਾਂ ਜੀ ਸਾਰਾ ਦਿਨ ਮਾਰਕੀਟ ਖਾਲੀ ਰਹਿੰਦੀ ਹੈ, ਗ੍ਰਾਹਕ ਹੁੰਦਾ ਹੀ ਨਹੀਂ।
ਅੱਛਾ ਜੀ, ਅੱਛਾ,
ਕਈ ਵਾਰ ਤਾਂ ਦੋ ਦੋ ਘੰਟੇ ਬੋਣੀ ਤੱਕ ਵੀ ਨਹੀਂ ਹੁੰਦੀ।
ਫਿਰ ਕਿਸ ਤਰ੍ਹਾਂ ਗੁਜ਼ਾਰਾ ਆਪਣਾ ਚੱਲ ਰਿਹਾ ਇਸ ਤਰ੍ਹਾਂ?
ਉਹ ਹੋਰ ਕੋਈ ਕਿਸੇ ਜੋਗੇ ਹੈ ਨਹੀਂ, ਇੱਥੇ ਬੈਠੇ ਹੈ, ਕਿਸੇ ਕੰਮ ਜੋਗੇ ਹੈ ਨਹੀਂ, ਆਪਣੇ ਬੈਠੇ ਆ, ਉੱਥੇ ਟਾਈਮ ਪਾਸ ਕਰੀ ਜਾਂਦੇ ਆ ਬਸ, ਕੋਈ ਸੁਣਵਾਈ ਹੁੰਦੀ ਨਹੀਂ।
ਹਾਂਜੀ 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 ਹਾਂਜੀ।
ਕਿੰਨੇ ਵਾਰੀ ਉੱਥੇ ਪਹਿਲੇ ਧਰਨੇ ਦਿੱਤੇ, ਕੁਛ ਕੀਤਾ, ਕੋਈ ਗੱਲਬਾਤ ਹੁੰਦੀ ਨਹੀਂ।
ਮਤਲਬ ਤੁਸੀਂ ਕਹਿੰਦੇ ਹੋ ਕਿ ਰ- ਅਹ ਜਿਹੜੀ ਰਿਟੇਲ ਹੈ ਮਾਰਕੀਟ ਉਹ ਇੱਥੇ ਹੀ ਹੋਣੀ ਚਾਹੀਦੀ ਹੈ, ਨਾ ਕਿ ਉੱਥੇ ਅ, ਮਾਲ ਹੋਵੇ।
ਇੱਥੇ ਨਹੀਂ, ਰਿਟੇਲ ਇੱਥੇ ਨਹੀਂ, ਰਿਟੇਲ ਇੱਥੇ ਹੋਣੀ ਚਾਹੀਦੀ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਉਹ ਥੋਕ ਸਬਜ਼ੀ ਮੰਡੀ ਹੈ, ਉੱਥੇ ਥੋਕ ਸੌਦਾ ਵਿਕਣਾ ਚਾਹੀਦਾ ਹੈ।
ਹਾਂਜੀ ਹਾਂਜੀ
ਰਿਟੇਲ ਵਿੱਚ ਉੱਥੇ ਰਿਟੇਲ ਸੌਦਾ ਵੇਚਦੇ ਆ।
ਹਾਂਜੀ ਹਾਂਜੀ
ਸਾਡਾ ਪਰਚੂਨ ਦਾ ਕੰਮ ਖਤਮ ਹੋ ਰਿਹਾ ਬਿਲਕੁਲ।
ਹਾਂਜੀ ਹਾਂਜੀ
ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇੱਥੇ ਰਿਟੇਲ ਸੌਦਾ ਇੱਥੇ ਵਿਕੇ, ਉੱਥੇ ਹੋਲਸੇਲ ਵਿਕੇ, ਉੱਥੇ ਹੋਲਸੇਲ ਵਿਕਣਾ ਚਾਹੀਦਾ ਬਸ, ਇਹ ਰਿਕੁਐਸਟ ਸਾਡੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਬਸ।
ਸੋ ਤੁਸੀਂ ਦੇਖ ਪਾ ਰਹੇ ਹੋ ਅੱਜ ਨਿਊਜ਼ ਨੌਂ ਅੱਠ ਪੰਜਾਬ ਦੀ ਟੀਮ ਪੁਰਾਣੀ ਸਬਜ਼ੀ ਮੰਡੀ ਜਿਹੜੀ ਅ, ਟਾਹਲੀ ਵਾਲੇ ਚੌਕ ਦੇ ਨੇੜੇ ਹੈ, ਉੱਥੇ ਆਈ ਸੀ। ਜੋ ਮੈਨੂੰ ਇਹਨਾਂ ਦੀ ਗੱਲ ਬੜੀ ਇੱਕ ਅੱਛੀ ਲੱਗੀ ਹੈ ਕਿ ਸਬਜ਼ੀ ਕਹਿੰਦੀ ਹੈ ਕਿ ਤੁਸੀਂ ਮੈਨੂੰ ਸ਼ਾਮ ਤੱਕ ਵੇਚ ਦਿਓ, ਨਹੀਂ ਤਾਂ ਮੈਂ ਤੁਹਾਨੂੰ ਵੇਚ ਦੇਵਾਂਗੀ, ਕਿਉਂਕਿ ਇਹ ਖਰਾਬ ਹੋਣ ਵਾਲਾ ਸੌਦਾ ਹੈ।
ਜੇ ਇਹਨਾਂ ਦਾ ਸੌਦਾ ਨਹੀਂ ਵਿਕੇਗਾ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਹਜ਼ਾਰਾਂ ਲੱਖਾਂ ਰੁਪਇਆ ਲਾ ਕੇ ਜਿਹੜਾ ਹੈ ਆਪਣੀ ਦੁਕਾਨ ਤੇ ਸੌਦਾ ਰੱਖਿਆ ਹੈ। ਜੇ ਇਹ ਚੀਜ਼ ਇੱਕ ਜਾਂ ਦੋ ਦਿਨ ਤੱਕ ਨਹੀਂ ਵਿਕਦੀ ਤਾਂ ਇਹ ਪੂਰੀ ਤਰ੍ਹਾਂ ਜਿਹੜੀ ਹੈ ਖਰਾਬ ਹੋ ਜਾਏਗੀ। ਸੋ ਇਹਨਾਂ ਨੇ ਅਪੀਲ ਕੀਤੀ ਹੈ ਮੈਡਮ ਨੀਨਾ ਮਿੱਤਲ ਜੋ ਐਮਐਲਏ ਹੈ ਮਾਨਯੋਗ ਰਾਜਪੁਰਾ ਦੇ ਤੇ ਦੀਪਕ ਸੂਦ ਚੇਅਰਮੈਨ ਮਾਰਕੀਟ ਕਮੇਟੀ ਤੋਂ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿਵੇਂ ਕੱਲ News89 Punjab ਦੀ ਖਬਰ ਦਾ ਤੁਰੰਤ ਐਕਸ਼ਨ ਜਿਹੜਾ ਹੈ ਇਹਨਾਂ ਨੇ ਲਿਆ ਤੇ ਸਫਾਈ ਦੇ ਵੀ ਪੂਰੇ ਪ੍ਰਬੰਧ ਹੋਏ ਤੇ ਉੱਥੇ ਪੂਰੀ ਤਰ੍ਹਾਂ ਜਿਹੜੀ ਹੈ ਰੇੜੀਆਂ ਵਗੈਰਾ ਦਾ ਵੀ ਜਿਹੜਾ ਪੂਰਾ ਪ੍ਰਬੰਧ ਸਹੀ ਤਰੀਕੇ ਨਾਲ ਜਿਹੜਾ ਕੀਤਾ ਗਿਆ, ਉਸ ਤਰ੍ਹਾਂ ਹੀ ਜਿਹੜਾ ਹੈ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਤੇ ਦੀਪਕ ਸੂਦ ਜਿਹੜੇ ਚੇਅਰਮੈਨ ਹੈ ਮਾਰਕੀਟ ਕਮੇਟੀ ਦੇ, ਤੇ ਇਹ ਖਬਰ ਤੋਂ ਬਾਅਦ ਵੀ ਜਿਹੜਾ ਹੈ ਇਹਨਾਂ ਦਾ ਹੱਲ ਕਰਨ ਤਾਂ ਕਿ ਜਿਹੜੀ ਹੋਲਸੇਲ ਸਬਜ਼ੀ ਮੰਡੀ ਆ ਉੱਥੇ ਜਿਹੜਾ ਹੈ ਰਿਟੇਲ ਦਾ ਕੰਮ ਨਾ ਕੀਤਾ ਜਾਵੇ। ਰਿਟੇਲ ਦਾ ਕੰਮ ਜੋ ਹੈ ਉਹ ਰਾਜਪੁਰਾ ਦੀ ਜਿਹੜੀ ਟਾਲੀ ਵਾਲੇ ਚੌਕ ਦੇ ਨਜ਼ਦੀਕ ਜਿਹੜੀ ਸਬਜ਼ੀ ਮੰਡੀ ਪੁਰਾਣੀ ਹੈਗੀ, ਬਹੁਤ ਪੁਰਾਣੀ ਮਾਰਕੀਟ ਹੈ, ਉੱਥੇ ਹੀ ਜਿਹੜਾ ਹੈ ਸ਼ਹਿਰ ਦਾ ਗਾਹਕ ਆਉਂਦਾ ਤੇ ਉੱਥੇ ਹੀ ਜਿਹੜੀ ਮਾਰਕੀਟ ਜਿਹੜੀ ਸਬਜ਼ੀ ਵਿਕਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਇੱਕ ਵਹਿਮ ਹੈ ਕਿ ਜੇ ਅਸੀਂ ਵੱਡੀ ਮੰਡੀ ਦੇ ਵਿੱਚ ਜਾਵਾਂਗੇ ਤਾਂ ਸਬਜ਼ੀ ਸਾਨੂੰ ਸਸਤੀ ਮਿਲੇਗੀ, ਜੇ ਆਪਾਂ ਇਸ ਮੰਡੀ ਦੇ ਵਿੱਚ ਆਵਾਂਗੇ ਤਾਂ ਸਬਜ਼ੀ ਸਾਨੂੰ ਮਹਿੰਗੀ ਮਿਲੇਗੀ। ਅਸੀਂ ਦੱਸ ਦਈਏ ਤੁਹਾਨੂੰ ਇਹ ਵਹਿਮ ਹੈ, ਸਬਜ਼ੀ ਦਾ ਰੇਟ ਜੋ ਉੱਥੇ ਹੈ ਉਹੀ ਇਸੀ ਮਾਰਕੀਟ ਦੇ ਵਿੱਚ ਮੰਡੀ ਦਾ ਹੀ ਰੇਟ ਹੈ। ਸੋ ਮੈਂ ਉਮੀਦ ਕਰਦਾ ਸ਼ਹਿਰ ਨਿਵਾਸੀਆਂ ਨੂੰ ਵੀ ਇਹਨਾਂ ਨੂੰ ਸਹਿਯੋਗ ਦਿਓ, ਇਹ ਆਪਣੇ ਪੁਰਾਣੇ ਬੰਦੇ ਹੈ ਤੇ ਰਾਜਪੁਰਾ ਸ਼ਹਿਰ ਦੇ ਰਹਿਣ ਵਾਲੇ, ਇਹਨਾਂ ਤੋਂ ਹੀ ਜਿਹੜੀ ਹੈ ਸਬਜ਼ੀ ਖਰੀਦੀ ਜਾਵੇ, ਇਸ ਮੰਡੀ ਤੋਂ ਹੀ ਸਬਜ਼ੀ ਖਰੀਦੀ ਜਾਵੇ ਤਾਂ ਕਿ ਇਹਨਾਂ ਦੇ ਪਰਿਵਾਰਾਂ ਦਾ ਵੀ ਅੱਗੇ ਗੁਜ਼ਾਰਾ ਹੋ ਸਕੇ। ਹੁਣ ਦੇਖਣਾ ਇਹ ਹੋਵੇਗਾ ਇਸ ਖਬਰ ਤੋਂ ਬਾਅਦ ਜਿਹੜੀ ਹੈ ਸਰਕਾਰ ਆਮ ਆਦਮੀ ਪਾਰਟੀ ਦੀ, ਜੋ ਕਿ ਕਹਿੰਦੀ ਹੈ ਕਿ ਅਸੀਂ ਆਮ ਆਦਮੀ ਦੀ ਵੋਟ ਤੋਂ ਹੀ ਜਿਹੜੀ ਹੈ ਸਰਕਾਰ ਬਣਾਈ ਹੈ, ਉਹਨਾਂ ਦਾ ਆਖਰ ਕੀ ਬਣਦਾ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।